ਮਿਤੀ 1 ਤੇ 2 April ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ थाना ਕਿਲਾ ਲਾਲ ਸਿੰਘ ਇੱਥੇ ਜਗਜੀਤ ਜੁਐਲਰ ਦਾ ਦੀ ਸ਼ਾਪ ਹੈ ਸਨਾਰੇ ਦੀ ਉਰੇ ਚ ਚੋਰੀ ਹੋਈ ਸੀ ਜਿਸ ਵਿੱਚ ਕਰੀਬ ਕਰੀਬ 100 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ 1,20,000 ਰੁਪਇਆ ਕੈਸ਼ ਸੀ ਇਸ ਚੋਰੀ ਨੂੰ ਟਰੇਸ ਕਰਨ ਲਈ ਸ਼੍ਰੀ ਸਹਿਲ ਮੇਰ आईपीएस एसएसपी साहब बटाला जी वालों स्पेशल ए टास्क ਸੰਧ ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ थाना किला लाल ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ اور ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਇਸ ਨੂੰ ਟ੍ਰੇਸ ਕਰਨ ਚ ਲੱਗੇ ਆਏ ਸੀ ਜਿਸ ਵਿੱਚ ਇੰਸਪੈਕਟਰ ਰਬਜੋਤ ਸਿੰਘ ਐਸਐਚਓ थाना किला लाल ਸਿੰਘ ਇਹ ਇਹਨਾਂ ਨੇ ਬਹੁਤ ਇਨੋਂ ਬ੍ਰੇਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕਮਲ ਮਸੀਹ ਔਰ ਸਚਿੰਦ ਮਸੀਹ ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਕੰਦਰ ਮਸੀਹ ਵਿਕਰਮ ਮਸੀਹ ਨਿਸ਼ਾਨ ਮਸੀਹ ਇਹ ਵੀ ਲਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਸ਼ਕਿਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20 ਹਜ਼ਾਰ ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਇੱਕ ਲੱਗੀ ਹੋਈ ਹੈ ਬਹੁਤ अर्ली स्टेज ਆ ਇਹਨਾਂ ਨੂੰ ਅਸੀਂ ਕੱਲ ਹੀ ਰਾਤੀ ਅਰੈਸਟ ਕੀਤਾ ਵਾ ਬਰਾੰਦ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦਵਾਂਗੇ ਇਹਨਾਂ ਦੀ ਏਜ ਗਰੁੱਪ ਜਿਹੜੀ ਆ 20 ਤੋਂ ਲੈ ਕੇ 25 26 ਸਾਲ ਦੀ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੀ ਰਿਕਵਰੀ ਕੀਤੀ ਗਈ ਕਿਸੇ ਸ਼ਨਿਆਰੇ ਕੋ ਕੀਤੀ ਗਈ ਚਾ ਇਹਨਾਂ ਨੂੰ ਕਿੱਥੋਂ ਨਹੀਂ ਰਿਕਵਰੀ ਡੂਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵੱਖ-ਵੱਖ ਜਗ੍ਹਾ ਤੇ ਰਿਸ਼ਪਾ ਕੇ ਰੱਖੇ ਹੋਏ ਸੀ ਕਿਹੜੇ ਇਲਾਕੇ ਦੇ ਰਹਿਣ ਵਾਲੇ ਆ ਮਾਨੇਪੁਰ ਪਿੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਕੁਸ਼ੀ ਬਰਦਾਸਪੁਰ ਸਾਡਾ ਕਲਨੌਰ थाना ਲੱਗਦਾ ਲੱਗੇ ਉਸ ਏਰੀਆ ਦੇ ਪਿੰਡ ਹੈਗੇ ਜੀ ਕੰਮ ਕੀ ਕਰਦੇ ਵੈਸੇ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਇਹ ਚੋਰੀ ਕਿਸ ਤਰ੍ਹਾਂ ਕਰਦੇ ਨਸ਼ੇ ਪਤੇ ਸੁਕੀ ਨਹੀਂ ਜਾਂ ਪੈਸੇ ਦਾ ਦੇਖੋ ਇਹ ਅਸੀਂ ਤਫਤੀਸ਼ ਦਾ ਤਫਤੀਸ਼ ਚੱਲ ਰਹੀ ਆ ਇਹ ਜਿਹੜੇ ਅੱਜ ਕੱਲ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਦਾ ਅਮੀਰ ਹੋਣਾ ਚਾਹੁੰਦੇ ਆ ਉਸੇ ਤਰ੍ਹਾਂ ਦੀ ਇਹ ਜਿਹੜੇ ਗੈਰਕਾਨੂੰਨੀ ਗਤੀਵਿਧੀਆਂ ਦਾ ਅਨਜਾਮ ਦਿੰਦੇ ਨੇ ਔਰ ਉਸੇ ਤਹਿਰੀਨ ਨੇ ਚੋਰੀ ਕੀਤੀ ਸੀ ਸਰ ਜਿਹੜੀ ਗੱਡੀ ਨਾਮਦ ਕੀਤੀ ਇਹ ਨਾਲ ਸੀ ਉਸ ਟਾਈਮ ਉਹ ਮੈਨੇ ਤਖਾਂਗੀ ਸੀ ਤਫ਼ਤੀਸ਼ ਦੇਖ ਲੈਨੇ ਆ ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ ਉਸ 'ਚ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੇ ਅਸੀਂ ਚੇਸ ਕੀਤਾ ਹੈ